ਮੇਰਾ ਨਾਮ ਡਾਕਟਰ Jinder Singh ਹੈ। ਮੈਂ ਸਨੀ ਇਨਕਲੇਵ ਖਰੜ ਤੋਂ ਬਿਲੋਂਗ ਕਰਦਾ ਹਾਂ। ਮੈਂ ਆਮ ਆਦਮੀ ਕਲੀਨਿਕ ਫੇਜ਼ ਵਨ ਵਿੱਚ ਪਿਛਲੇ ਚਾਰ ਮਹੀਨੇ ਤੋਂ ਐਜ਼ ਏ ਮੈਡੀਕਲ ਅਫਸਰ ਦੀ ਸੇਵਾ ਨਿਭਾ ਰਿਹਾ ਹਾਂ। ਮੈਂ ਆਮ ਆਦਮੀ ਕਲੀਨਿਕ ਦੇ ਬਾਰੇ ਦੱਸਣਾ ਚਾਹੁੰਦਾ ਹਾਂ, ਇਸ ਦਾ ਇਨਫਰਾਸਟ੍ਰਕਚਰ ਬਹੁਤ ਵਧੀਆ ਹੈ। ਪੇਸ਼ੈਂਟ ਦੇ ਬੈਠਣ ਤੋਂ ਲੈ ਕੇ ਪੇਸ਼ੈਂਟ ਨੂੰ ਪਾਣੀ ਦੀ ਸੁਵਿਧਾ, ਵਾਸ਼ਰੂਮ ਦੀ ਸੁਵਿਧਾ ਬਿਲਕੁਲ ਪ੍ਰੋਪਰ ਸਾਫ਼ ਹੈ, ਸੁਥਰੀ ਹੈ, ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈ। ਤੇ ਦੂਜੀ ਗੱਲ ਜੇ ਅਸੀਂ ਕਰੀਏ ਮੈਡੀਸਨ ਦੀ, ਤਾਂ ਇੱਥੇ ਅੱਸੀ ਪ੍ਰਕਾਰ ਦੀਆਂ ਮੈਡੀਸਨ, ਜਿਵੇਂ ਕਿ ਬਲੱਡ ਪ੍ਰੈਸ਼ਰ ਦੀ ਦਵਾਈ, ਸ਼ੂਗਰ ਦੀ ਦਵਾਈ, ਥਾਇਰਾਇਡ ਦੀ ਦਵਾਈ, ਸਿੰਪਲ ਵਾਇਰਲ ਇਨਫੈਕਸ਼ਨ ਹੋ ਜਾਂਦੇ ਨੇ, ਐਂਟੀਬਾਇਓਟਿਕਸ ਨੇ, ਪੇਨ ਕਿਲਰ ਨੇ ਫॉर ਜੁਆਇੰਟ ਪੇਨ ਵਾਸਤੇ, ਅੱਸੀ ਪ੍ਰਕਾਰ ਦੀਆਂ ਦਵਾਈਆਂ ਲਗਭਗ ਆਲਮੋਸਟ ਅੱਸੀ ਨੱਬੇ ਪੇਸ਼ੈਂਟ ਅਸੀਂ ਰੈਗੂਲਰ ਕਵਰ ਕਰਦੇ ਹਾਂ ਔਰ ਉਹਨਾਂ ਨੂੰ ਇਸ ਵਿੱਚ ਕੋਈ ਕਮੀ ਨਹੀਂ ਆਉਂਦੀ। ਤੇ ਦੂਜੀ ਗੱਲ ਜੇ ਕਰੀਏ ਲੈਬ ਟੈਸਟਾਂ ਦੀ, ਤਾਂ ਸਾਡੇ ਕੋਲ ਕਰੀਬ ਚਾਲੀ ਦੇ ਕਰੀਬ ਲੈਬ ਟੈਸਟ ਨੇ, ਜੋ ਮੇਨ ਬੇਸਿਕ ਟੈਸਟ ਜੋ ਰੂਟੀਨ ਜ਼ਿਆਦਾ ਹੁੰਦੇ ਨੇ, ਉਹ ਉਹ ਸਾਰੇ ਇੱਥੇ ਉਪਲਬਧ ਹਨ। ਕਈ ਵਾਰ ਉਹਨਾਂ ਨੂੰ ਟੈਸਟ ਕਰਵਾਉਣ ਵੱਡੇ ਹਸਪੀਟਲ ਜਾਣਾ ਪੈਂਦਾ ਸੀ, ਕਤਾਰਾਂ ਵਿੱਚ ਲੱਗਣਾ ਪੈਂਦਾ ਸੀ। ਇੱਥੇ ਉਹਨਾਂ ਦੀ ਉਹ ਸਾਰੀ ਪ੍ਰੋਬਲਮ ਸੋਲਵ ਹੋ ਹੋ ਰਹੀਆਂ ਨੇ, ਕਿਉਂਕਿ ਇੱਥੇ ਜ਼ਿਆਦਾ ਟਾਈਮ ਨਹੀਂ ਲੱਗਦਾ। ਆਮ ਆਦਮੀ ਕਲੀਨਿਕ ਵਿੱਚ ਹੀ ਦਵਾਈਆਂ ਵੀ ਐਂਡ ਬਲੱਡ ਟੈਸਟ ਵੀ ਅਤੇ ਮੈਡੀਕਲ ਕੰਸਲਟੇਸ਼ਨ ਵੀ ਵਧੀਆ ਮਿਲਦੀ ਹੈ। ਤੇ ਦੂਸਰਾ ਇਹ ਹੈ ਕਿ ਜ- ਬੜੇ ਹਸਪੀਟਲ ਦੇ ਵਿੱਚ ਕਾਮਨ ਏਲਮੈਂਟ, ਜਿਵੇਂ ਹੁਣ ਸਰਦੀਆਂ ਦੇ ਇਨਫੈਕਸ਼ਨ ਹੋ ਗਏ ਨੇ, ਗਲਾ ਗਲੇ ਇਨਫੈਕਸ਼ਨ ਹੋਣਾ, ਕੋਲਡ ਹੋਣਾ, ਡਾਇਰੀਆ ਹੋਣਾ, ਤੇ ਇਸ ਦੇ ਵਿੱਚ ਵੀ ਪੇਸ਼ੈਂਟ ਨੂੰ ਵੱਡੇ ਹਸਪੀਟਲ ਜਾਣਾ ਪੈਂਦਾ ਸੀ। ਆਮ ਆਦਮੀ ਕਲੀਨਿਕ ਉਹਨਾਂ ਲਈ ਵਰਦਾਨ ਹੈ ਤੇ ਉਹਨਾਂ ਦੇ ਮੂੰਹੋਂ ਇਹ ਗੱਲ ਅਸੀਂ ਸੁਣੀ ਹੈ ਕਿ ਸਾਨੂੰ ਬਹੁਤ ਸਾਰੀ ਅ, ਸੁਵਿਧਾਵਾਂ ਦਾ ਅ, ਅ, ਫਾਇਦਾ ਹੋ ਰਿਹਾ ਇੱਥੇ। ਮੈਂ ਆਪਣੇ ਸੀਐਮ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਮੌਕਾ ਦਿੱਤਾ ਗਰਾਊਂਡ ਲੈਵਲ ਦੇ ਲੋਕਾਂ ਨਾਲ ਜੁੜਨ ਦਾ ਤੇ ਲੋਕਾਂ ਨੂੰ ਇੱਕ ਸੁ- ਬਹੁਤ ਵਧੀਆ ਸੁਵਿਧਾ ਦਿੱਤੀ, ਨੀਅਰ ਬਾਈ ਦੇ ਲੋਕਾਂ ਨੂੰ ਬਹੁਤ ਵਧੀਆ ਸੁਵਿਧਾ ਦਿੱਤੀ। ਤੇ ਇਸ ਸਾਰੇ ਉਪਰਾਲੇ ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ ਸੀਐਮ ਪੰਜਾਬ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਸਾਨੂੰ ਲੋਕਾਂ ਦੇ ਨਾਲ ਜੁੜਨ ਦਾ ਮੌਕਾ ਦਿੱਤਾ।